ਸਾਡਾ ਸ਼ਹੀਦ ਸੁਭਕਰਨ ਸਿੰਘ ਜੀ ਬੱਲੋ ਜਿਨ੍ਹਾਂ ਦੇ ਸ਼ਹੀਦੀ ਸਮਾਗਮ ਦੇ ਵਿੱਚ ਅੱਜ ਇੱਥੇ ਅਸੀਂ ਪਹੁੰਚੇ ਹੋਏ ਆ ਅਸੀਂ ਜਦੋਂ ਅੰਦੋਲਨ ਸ਼ੁਰੂ ਕਰ ਰਹੇ ਸੀ ਉਦੋਂ ਆਪਣੇ ਇੱਕ ਜੈਜੇ ਬਣਾ ਰਹੇ ਸੀ ਪੀ ਜਦੋਂ ਅਸੀਂ ਸਾਮਰਾਜ ਵੱਲੋਂ ਸਥਾਪਿਤ ਸੰਸਥਾਵਾਂ ਦੇ ਖਿਲਾਫ ਇਹ ਅੰਦੋਲਨ ਦੀ ਟੇਕ ਇਹ ਅੰਦੋਲਨ ਦੀ ਧਾਰ ਉਧਰ ਨੂੰ ਕਰਾਂਗੇ ਜਿਵੇਂ ਅਸੀਂ ਮੰਗ ਪਾਈ ਸੀ ਕਿ ਵਿਸ਼ਵ ਵਪਾਰ ਸੰਸਥਾ ਦੇ ਵਿੱਚੋਂ ਭਾਰਤ ਨੂੰ ਬਾਹਰ ਹੋਣਾ ਚਾਹੀਦਾ ਔਰ ਜਿਹੜਾ ਵਰਲਡ ਬੈਂਕ ਆ ਉਹਦੀਆਂ ਨੀਤੀਆਂ ਜਿਵੇਂ ਸਾਡੇ ਦੇਸ਼ ਦੇ ਹਾਕਮ ਅੰਨੀ ਤੋਂ ਸਨਾ ਲਾਗੂ ਕਰ ਰਹੇ ਆ ਜਿਹੜੀ ਮੁਦਰਾ ਕੋਸ਼ ਫੰਡ ਕਮੰਤਰੀ ਸੰਸਥਾਵਾਂ ਜਿਹੜੇ ਉਹਦੇ ਫੈਸਲੇ ਲਾਗੂ ਹੋ ਰਹੇ ਆ ਜਦੋਂ ਅਸੀਂ ਇਧਰ ਨੂੰ ਧਾਰ ਕਰਾਂਗੇ ਤਾਂ ਫਿਰ ਦਿੱਲੀ 'ਚ ਬੈਠੇ ਹਾਕਮ ਸਾਡੇ ਬਾਰੇ ਕੀ ਕਿਸਮ ਦੇ ਫੈਸਲੇ ਕਰਨਗੇ ਇਹ ਦੁਨੀਆ ਦੇ ਸਾਹਮਣੇ ਕੋਲ ਭਾਵੇਂ 13 ਫਰਵਰੀ ਨੂੰ 11 ਤੋਂ ਲੈ ਕੇ 13 ਦੇ ਵਿੱਚ ਸਾਹਮਣੇ ਆਇਆ ਵਾ ਪਰ ਇਹਦੇ ਘੋਲ ਦੇ ਪਿੱਛੇ ਦੋਵਾਂ ਫਾਰਮਾਂ ਦੀ ਇਹਦੇ ਪਿੱਛੇ ਦੋ ਮਹੀਨਿਆਂ ਦੀ ਅਨਥਕ ਮਿਹਨਤ ਆ ਅਸੀਂ ਕੇਐਮ ਵੱਲੋਂ ਨੌ ਸੂਬਿਆਂ 'ਚ ਗਏ ਆ ਨਵਾਂ ਸੂਬਿਆਂ ਦੇ ਵਿੱਚ ਜਥੇਬੰਦੀਆਂ ਨਾਲ ਗੱਲ ਕੀਤੀ ਆ ਐਸਕੇਐਮ ਗੈਰ ਰਾਜਨੀਤਿਕ ਨੇ 13 ਸੂਬਿਆਂ ਵਿੱਚ ਆਪਣੀ ਮਹਿਮ ਕੀਤੀ ਆ ਔਰ ਸਾਰੀਆਂ ਦੇਸ਼ ਦੀਆਂ ਜਥੇਬੰਦੀਆਂ ਨਾਲ ਗੱਲ ਕੀਤੀ ਆ ਔਰ ਉਦੋਂ ਬਾਅਦ ਇਹ ਕੋਲ ਤੁਹਾਡੇ ਸਾਹਮਣੇ ਆਇਆ ਵਾ ਔਰ ਸਰਕਾਰ ਨੇ ਵੀ ਆਪਣੀ ਕਲੀਅਰ ਕਟ ਪਾਲਿਸੀ ਰੱਖੀ ਆ ਵੀ ਜੇ ਇਹ ਕਿਸਾਨਾਂ ਦਾ ਅੰਦੋਲਨ ਦਿੱਲੀ ਜਾ ਵੜਿਆ ਤਾਂ ਇਹ ਅੰਦੋਲਨ ਦੇਸ਼ ਵਿੱਚ ਦੇਸ਼ ਦੀ ਪਿਛਲੀ 76 ਸਾਲਾਂ ਦੀ ਹਿਸਟਰੀ ਚ ਸਭ ਤੋਂ ਵੱਡਾ ਅੰਦੋਲਨ ਬਣ ਜਾਣਾ ਵਾ ਇਹ ਉਹਨਾਂ ਨੇ ਉਹਨਾਂ ਨੇ ਫਿਰ ਪਹਿਲੀ ਵਾਰ ਅਸੀਂ ਜੋ ਦੇਖਿਆ ਵੀ ਇਸਰਾਈਲ ਤੋਂ ਇਹ ਡਰੋਨ ਮੰਗਾਏ ਗਏ ਆ ਅਜੇ ਤੱਕ ਭਾਰਤ ਦੇ ਵਿੱਚ ਕਦੀ ਕਿਸਾਨ ਅੰਦੋਲਨ ਦੇ ਉੱਤੇ ਇਹ ਡਰੋਨ ਇਸਤੇਮਾਲ ਨਹੀਂ ਹੋਏ ਇਹ ਪਹਿਲੀ ਦੇਸ਼ ਦੇ ਦੀ ਇਤਿਹਾਸਿਕ ਘਟਨਾ ਵਾ ਵੀ ਇਸਰਾਈਲ ਦੇ ਮੰਗਾਏ ਡਰੋਨ ਇਸ ਕੋਲ ਵਿੱਚ ਵਰਤੇ ਗਏ ਆ ਅਰ ਉਹਨਾਂ ਨੇ ਜਿਵੇਂ ਪੰਜਾਬ ਤੇ ਹਰਿਆਣਾ ਦੇ ਬਾਰਡਰਾਂ ਨੂੰ ਕਮਾਂਤਰੀ ਸਰਾ ਤਵਜੋ ਵਰਤਿਆ ਐਨ ਲੱਗਦਾ ਜਿਵੇਂ ਚੀਨ ਦਾ ਬਾਰਡਰ ਹੁੰਦਾ ਐ ਲੱਗਦਾ ਜਿਵੇਂ ਪਾਕਿਸਤਾਨ ਦਾ ਬਾਰਡਰ ਹੁੰਦਾ ਪਰ ਉਹਨਾਂ ਬਾਰਡਰਾਂ ਚ ਵੀ ਤਾਰਾਂ ਹੁੰਦੀਆਂ ਨੇ ਕੰਧਾਂ ਨਹੀਂ ਹੁੰਦੀਆਂ ਉਹਨਾਂ ਬਾਰਡਰਾਂ ਦੇ ਵਿੱਚ ਵੀ ਕੋਈ ਕਮਾਂਤਰੀ ਕਾਨੂੰਨ ਹੁੰਦੇ ਆ ਸਾਡੇ ਪੰਜਾਬ ਤੇ ਹਰਿਆਣਾ ਬਾਰਡਰ ਤੇ ਕੋਈ ਕਾਨੂੰਨ ਨਹੀਂ ਹੈਗਾ ਪਹਿਲੀ ਵਾਰ ਕੇਂਦਰ ਨੇ 70000 ਤੋਂ ਵੱਧ ਅਰਧ ਸੈਨਿਕ ਫੋਰਸਾਂ ਦਾ ਇਸਤੇਮਾਲ ਕੀਤਾ ਔਰ ਹਰ ਤਰ੍ਹਾਂ ਦੇ ਬਰੂਦੀ ਵਰਤੋਂ ਕੀਤੀ ਆ ਉਹਨਾਂ ਨੇ ਨੀਤੀ ਸਪਸ਼ਟ ਕਰ ਦਿੱਤੀ ਵੀ ਜੋ ਮਰਜ਼ੀ ਕਰ ਲੋ ਤੁਹਾਨੂੰ ਦਿੱਲੀ ਨਹੀਂ ਜਾਣ ਦੇਣਾ ਉਹਨਾਂ ਨੂੰ ਪਤਾ ਸੀ ਵੀ ਇਹ ਫੈਸਲੇ ਕਿਹੜੇ ਕਰਕੇ ਆ ਰਹੇ ਔਰ ਇਹਦੇ باوجود ਇਹ ਅੰਦੋਲਨ ਕਮਾਂਤਰੀ ਪੱਤਰ ਦਾ ਦੇਸ਼ ਪੱਤਰ ਦਾ ਬਣ ਗਿਆ ਇਹ ਸਾਡੀ ਸਾਰਿਆਂ ਦੀ ਮਿਹਨਤ ਆ ਜਿਵੇਂ ਹੁਣ ਸਰਕਾਰ ਇੱਕ ਪਰਸੈਪਸ਼ਨ ਬਣਾ ਰਹੀ ਆ মিডিਆ ਦੇ ਵਿੱਚ ਸਰਕਾਰ ਦੇ ਟਾਊਟ ਲੱਗੇ ਹੋਇਆ ਸਰਕਾਰ ਦੀਆਂ ਏਜੰਸੀਆਂ ਲੱਗੀਆਂ ਹੋਈਆਂ ਉਹਦੇ ਆਈਟੀ ਸੈੱਲ ਲੱਗੇ ਹੋਏ ਆ ਫੈਸਲਾ ਨਹੀਂ ਕਰ پا ਰਹੇ ਕਹਿੰਦੇ ਕਾਂਗਰਸੀਆਂ ਦਾ ਅੰਦੋਲਨ ਆ ਅੱਗੇ ਕਹਿੰਦੇ ਇਹ ਆਮ ਆਦਮੀ ਨੇ ਬਾਡਰਾਂ ਤੇ ਭਾਲਿਆ ਨਾ ਅੱਗੇ ਕਹਿੰਦੇ ਇਹ ਪਾਸ਼ਪਾ ਦਾ ਅੰਦੋਲਨ ਆ ਅੱਗੇ ਕਹਿੰਦੇ ਇਹ ਖਾਲਸਤਾਨੀ ਆ ਉਦੋਂ ਅੱਗੇ ਕਹਿ ਰਹੇ ਆ ਇਹ ਇਕੱਲਾ ਪੰਜਾਬ ਦਾ ਅੰਦੋਲਨ ਆ ਅਸੀਂ ਕਹਿੰਦੇ ਇੱਕ ਗੱਲ ਤਾਂ ਤੈਅ ਕਰ ਲੋ ਵੀ ਹੈ ਕੀ ਆ ਪਹਿਲੋ ਵੀ ਬੜਾ ਕੁਝ ਕੀਤਾ ਹਜੇ ਹਜੇ ਇੱਕ ਗੱਲ ਤੇ ਖੰਡਦੇ ਨਹੀਂ ਹੈ ਵੀ ਕਹਿਣਾ ਕੀ ਆ ਪੱਕੀ ਗੱਲ ਹੈਗੀ ਆ ਪ੍ਰਭੋ ਸਰਕਾਰ ਨਾਲ ਲੜਿਆ ਤੇ 70000 ਅਰਧ ਸੈਨਿਕ ਫੋਰਸ ਨਹੀਂ ਲਾਉਣੇ ਪੈਂਦੀ ਹੁੰਦੀ ਸਰਕਾਰ ਨਾਲ ਲੜਿਆ ਤੇ ਮੰਗ ਕੇ ਦਿੱਲੀ ਵਿੱਚ ਜਗ੍ਹਾ ਮਿਲ ਜਾਣੀ ਸੀ ਲੈ ਵੀ ਲੈਣੀ ਸੀ ਮੜ ਵੀ ਹੋਣਾ ਸੀ ਸੋ ਦੂਜੀ ਪਰਸੈਪਸ਼ਨ ਇਹ ਦੋ ਵਿਕਤੀਆਂ ਦੇ ਨਾਮ ਲਏ ਜਾ ਰਿਹਾ ਸਰਵਣ ਸਿੰਘ ਪੁੰਦੇਰ ਜਗਜੀਤ ਸਿੰਘ ਗੱਲੇਵਾ ਦੋ ਜਥੇਬੰਦੀਆਂ ਦੇ ਨਾਮ ਲਏ ਜਾ ਰਹੇ ਆ ਨਹੀਂ ਭਰਾਓ ਅਸੀਂ ਬਹੁਤ ਛੋਟੇ ਬੰਦੇ ਆ ਸੰਸਥਾਾਂਾਂ ਵੱਡੀਆਂ ਹੁੰਦੀਆਂ ਸਾਡੀ ਜਥੇਬੰਦੀ ਵੱਡੀ ਹੋ ਸਕਦੀ ਹੈ ਕਿਸਾਨ ਮਜ਼ਦੂਰ ਮੋਰਚਾ ਵੱਡਾ ਹੋ ਸਕਦਾ ਐਸਕੇਐਮ ਗੈਰ ਰਾਜਨੀਤਿਕ ਫੋਰਮ ਵੱਡਾ ਹੋ ਸਕਦਾ ਉਹ ਕੱਟਣ ਦਾ ਯਤਨ ਕਰ ਰਹੇ ਵੀ ਦੋ ਫੋਰਮਾਂ ਦੀ ਸੰਘਰਸ਼ ਸ਼ਾਇਦ ਨਹੀਂ ਹੈ ਤਾਂ ਇਹ ਦੋਵਾਂ ਫੋਰਮਾਂ ਦੇ ਵਿੱਚ ਕਿਸਾਨ ਮਜ਼ਦੂਰ ਮੋਰਚੇ ਦੇ ਵਿੱਚ 100 ਤੋਂ ਵੱਧ ਜਥੇਬੰਦੀਆਂ ਨੇ ਐਸਕੇਐਮ ਗੈਰ ਰਾਜਨੀਤਿਕ ਵਿੱਚ ਵੀ 100 ਤੋਂ ਵੱਧ ਜਥੇਬੰਦੀਆਂ ਇਹ 200 ਤੋਂ ਪਲੱਸ ਦੇਸ਼ ਦੀਆਂ ਜਥੇਬੰਦੀਆਂ ਦਾ ਕੋਲ ਆ। ਇਹਨੂੰ ਦੋ ਵਿਅਕਤੀਆਂ ਤੇ ਦੋ ਜਥੇਬੰਦੀਆਂ ਦਾ ਕੋਲ ਨਾ ਬਣਾਇਆ ਜਾਵੇ। ਇੱਕ ਤਾਂ ਹੱਸ। ਦੂਸਰਾ ਪ੍ਰਧਾਨ ਮੰਤਰੀ ਜੀ ਅੱਜ ਕਹਿ ਰਹੇ ਨੇ ਵੀ 140 ਕਰੋੜ ਲੋਕਾਂ ਦਾ ਅਸ਼ੀਰਵਾਦ ਮੈਨੂੰ ਮਿਲੇਗਾ। ਕਾਦੇ ਲਈ ਵੀ ਤੁਸੀਂ ਆਪ ਦੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਰਾਜਤਾ ਨਿੱਜੀ ਨਹੀਂ ਜਾਣ ਦਿੰਦਾ ਜਿਹੜਾ ਸਾਨੂੰ ਸੰਵਿਧਾਨ ਹੱਕ ਦਿੰਦਾ ਤੁਹਾਨੂੰ ਇਸ ਕਰਕੇ ਦੇਸ਼ ਦੇ 140 ਕਰੋੜ ਲੋਕਾਂ ਦਾ ਆਸ਼ੀਰਵਾਦ ਮਿਲੂਗਾ ਵੀ ਤੁਸੀਂ ਕਿਸਾਨਾਂ ਦੇ ਕਾਤਲ ਅਜੇ ਮਿਸ਼ਰਤਾਂ ਨੂੰ ਟਿਕਟ ਦੇਤੀ ਦੋਰੇ ਥੋ ਤੁਹਾਨੂੰ ਮਿਲੂਗਾ ਜਾ ਤੁਸੀਂ ਸਾਡਾ ਸੁਭਕਰਨ ਸਿੰਘ ਬੱਲੋ ਗੋਲੀ ਮਾਰ ਕੇ ਸ਼ਹੀਦ ਕਰਤਾ ਤਾਂ ਤੁਹਾਂ ਤੁਹਾਨੂੰ ਆਸ਼ੀਰਵਾਦ ਮਿਲੂਗਾ ਜੇ 500 ਤੋਂ ਵੱਧ ਤੁਸੀਂ ਸਾਡੇ ਕਿਸਾਨ ਸ਼ਹੀਦ ਕਰ ਦਿੱਤੇ ਅਰ ਤੁਸੀਂ ਪਿਛਲੇ ਅੰਦੋਲਨ ਜਿਹੜੀ ਚਿੱਠੀ ਲਿਖੀ ਸੀ 9 ਦਸੰਬਰ ਨੂੰ ਅਰ ਜਿਹੜੀ ਤੁਹਾਡੀ ਸਰਕਾਰ ਅਰ ਤੁਹਾਡੇ ਚੰਨਾਂ ਤੇ ਬੈਠੇ ਕਾਊਂਟ ਤੁਹਾਡੀਆਂ ਏਜੰਸੀਆਂ ਇਹ ਕਹਿ ਰਹੀਆਂ ਬੇ ਇਸ ਅੰਦੋਲਨ ਲਈ ਸਮਾਂ ਘੱਟ ਸੀ ਕਿ ਜਿੱਦਨ ਚਿੱਠੀ ਲਿਖੀ ਸੀ ਕੀ ਉਹਨੂੰ 2 ਸਾਲ ਨਹੀਂ ਲੰਘ ਗਏ ਤੁਹਾਨੂੰ ਸਮਾਂ ਨਹੀਂ ਮਿਲਿਆ ਹੈ ਫਿਰ ਤੁਸੀਂ ਆਪ ਕਿਹਾ ਸੀ ਕਿਸਾਨਾਂ ਦੀ ਆਮਦਨ ਦੁਗੀ ਨਹੀਂ ਕਰਾਂਗੇ ਹੋ ਗਈ ਭਲਾ ਕਿਸਾਨਾਂ ਦੀ ਆਮਦਨ ਦੁਗੀ ਤੁਹਾਡੀ ਪਾਰਲੀਮੈਂਟ ਇਹ ਆਕੜੇ ਆਗੇ ਵੀ ਹਰ ਰੋਜ਼ 118 ਕਿਸਾਨ ਤੇ ਖੇਤ ਮਜ਼ਦੂਰ ਕਰਜ਼ੇ ਕਰਕੇ ਖੁਦਕੁਸ਼ੀਆਂ ਕਰ ਰਹੇ ਆ ਇਹ ਸੱਚ ਨਹੀਂ ਹੈ ਦੁਨੀਆ ਦੇ ਸਾਹਮਣੇ ਫਿਰ ਇਹ ਗੱਲਾਂ ਕਰਨੀਆਂ ਵੀ ਸਮਾਂ ਨਹੀਂ ਮਿਲਿਆ ਤੁਸੀਂ ਕਿਸਾਨਾਂ ਮਜ਼ਦੂਰਾਂ ਦੇ ਮਸਲਿਆਂ ਨੂੰ ਹੱਲ ਹੀ ਨਹੀਂ ਕਰਨਾ ਚਾਹੁੰਦੇ ਭਾਜਪਾ ਆਰਐਸਟੀ ਪੌਸ਼ੀ ਕੀਆ ਧਰਮਾਂ ਦੇ ਨਾਤੇ ਵਖਰੇਵੇਂ ਪਾਉਣੇ ਹਿੰਦੂ ਮੁਸਲਮਾਨ ਦਾ ਟਕਰਾ ਪੈਦਾ ਕਰਨਾ ਸਿੱਖਾਂ ਹਿੰਦੂਆਂ ਦਾ ਕੋਲ ਬਣਾ ਕੇ ਪੇਸ਼ ਕਰਨਾ ਫਿਰ ਕੂ ਪਾੜਾ ਪਾ ਕੇ ਅਲਖਣ ਜਤਨਾ ਚਾਹੁੰਦੇ ਹੋ ਤੁਸੀਂ ਤੁਹਾਡੇ ਐਜੰਡੇ ਤੇ ਕਿਸਾਨ ਮਜ਼ਦੂਰ ਹੈ ਨਹੀਂ ਇਹ ਸਾਰੀ ਦੁਨੀਆ ਜਾਣਦੀ ਹੈਗੀ ਆ ਅਰਮੋਦੀ ਜੀ ਜਿਵੇਂ ਵਿਸ਼ਵ ਪਾਰ ਸੰਸਤਾ ਦਾ ਤੁਹਾਡੇ ਤੇ ਦਬਾਅ ਆ

ਜਾਦਾ ਬਈ ਸਾਮਰਾਜ ਦੀ ਸੰਸਥਾ ਦੇ ਦਬਾਅ ਹਟ ਤੁਸੀਂ ਸਾਡੀਆਂ ਮੰਗਾਂ ਨੂੰ ਰੋਕ ਲੋਗੇ ਜਾਂ ਫਿਰ ਇਹ ਲੋਕਾਂ ਦੇ ਆਏ ਹਾਣ ਦੇ ਅੱਗੇ ਵਿੱਚੇ ਤੁਸੀਂ ਵੀ ਜਾਓਗੇ ਤੇ ਵਿੱਚੇ ਸਾਮਰਾਜੀ ਸੰਸਥਾਵਾਂ ਵੀ ਰੋੜਨਗੀਆਂ ਇਹ ਫੈਸਲਾ ਸਮੇਂ ਦੀ ਗਰਭ ਦੇ ਵਿੱਚ ਪਿਆ ਹੋਇਆ ਵਾ ਇਹ ਲੜਾਈ ਹਾਲੇ ਖੜੀ ਆ ਇਹ ਲੜਾਈ ਲੜੀ ਜਾਣੀ ਆ ਜਿਹੜੀ ਇਹ ਚੈਨਲਾਂ ਤੇ ਪਰਸੈਪਸ਼ਨ ਆ ਰਹੀ ਆ ਪੀ ਥੋੜੇ ਦਿਨਾਂ ਨੂੰ ਤਾਂ ਕੋਡ ਆਬ ਕੰਡਕਟ ਲੱਗ ਜਾਣਾ ਕੀ ਜਦੋਂ ਨਵੀਂ ਸਰਕਾਰ ਆਜੂ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਖਤਮ ਹੋ ਜੂ ਨਵੀਂ ਸਰਕਾਰ ਲੋਕਾਂ ਦੀ ਚੁਣੀ ਹੋ ਸੋ ਇਸ ਕਰਕੇ ਅਸੀਂ ਕੋ MP ਦੀਆਂ ਟਿਕਟਾਂ ਤਾਂ ਨਹੀਂ ਵੰਡਣੀਆਂ ਅਸੀਂ ਪੂਲਿੰਗ ਬੇਥਾਂ ਤੇ ਕੋ ਪੂਲਗ ਜੰਟੀ ਤੇ ਨਹੀਂ ਕਰਨੀ ਜਾ ਕੇ ਪੀ ਸਾਨੂੰ ਬਹੁਤ ਕਬਰ ਹਟਿਆ ਅੱਜ ਲੜ ਲਈਏ ਕੱਲ ਲੜ ਲਿਏ ਕਿਸਾਨਾਂ ਮਜ਼ਦੂਰਾਂ ਨੂੰ ਹਾਕਮ ਦੇ ਖਿਲਾਫ ਨੰਗੇ ਪਿੰਡੇ ਲੜਨਾ ਪੈਣਾ ਅਰਲ ਉਹ ਸੰਘਰਸ਼ 13 ਫਰਵਰੀ ਨੂੰ ਸ਼ੁਰੂ ਹੋ ਗਿਆ ਅਰ ਉਹਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਇਹ ਸੰਘਰਸ਼ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਔਰ ਇਹ ਕਿਸਾਨਾਂ ਮਜ਼ਦੂਰਾਂ ਤੇ ਦੇਸ਼ ਦੇ ਲੋਕਾਂ ਤੇ ਜਿਹੜਾ ਕਰਜਾ ਵਾ ਜਿਹੜੀਆਂ ਦਿੱਲੀ ਅੰਦੋਲਨ ਦੋਲ ਦੇ ਵਿੱਚ ਸ਼ਹਾਦਤ ਹੋਈ ਆ ਸਾਡੇ ਇਸ ਹੋਨਹਾਰ ਵੀਰ ਦੀ ਇਹ ਤਾਂ ਹੀ ਲਖਣਾ ਵਾ ਜੇ ਅਸੀਂ ਇਹ ਮੰਗਾ ਪੂਰੀਆਂ ਕਰਵਾਈਏ ਅਰ ਸਾਡੀ ਇਹੀ ਸ਼ਹੀਦ ਸੁਭਕਰਨ ਸਿੰਘ ਜੀ ਨੂੰ ਸੱਚੀ ਸਰਧਾਂਜਲੀ ਹੋਊਗੀ ਅਗਲੀ ਗੱਲ ਕਈ ਕਹਿ ਰਹੇ ਆ ਬੜਾ ਮਾੜਾ ਦਿਹਾੜਾ ਇਹ ਪਰਸੈਪਸ਼ਨ ਵੀ ਹੈਗੀ ਮੀਡੀਆ 'ਚ ਕਿ ਜਿੱਦਨ ਭਗਤ ਸਿੰਘ ਸ਼ਹੀਦ ਹੋਇਆ ਸੀ ਉਹਦਾ ਸ਼ਹੀਦੀ ਦਾ ਹੜਾ ਮਾੜਾ ਦੇਣ ਸੀ ਕਿ ਕਰਤਾਰ ਸਿੰਘ ਸਰਾਭਾ ਜਦੋਂ ਸ਼ਹੀਦ ਹੋਇਆ ਸੀ ਉਹ ਮਾੜਾ ਦੇਣ ਸੀ ਪੂਰੇ ਸਰਕਾਰ ਦੇ ਯਤਨ ਹੋ ਰਹੇ ਆ ਵੀ ਸ਼ਹੀਦ ਸੁਭਕਰਨ ਸਿੰਘ ਦੀ ਸ਼ਹੀਦੀ ਨੂੰ ਰੋਲ ਲਿਆ ਕਿਵੇਂ ਜਾਵੇਂ ਇਸ ਸ਼ਹੀਦੀ ਨੇ ਦੇਸ਼ ਦੇ 140 ਕਰੋੜ ਲੋਕਾਂ ਨੂੰ ਹਲੂਨ ਕੇ ਰੱਖ ਦਿੱਤਾ ਕੋਲ ਵਿੱਚ ਲੈ ਕੇ ਆਨਾ ਇਹ ਯਤਨ ਹੋ ਰਹੇ ਆ ਅਗਲੀ ਗੱਲ ਭਰਾਵੋ ਜੜੀ ਗੱਲ ਸਰਕਾਰ ਨੇ ਕਹੀ ਪਿੱ ਟ੍ਰੈਕਟਰ ਟਰਾਲੀਆਂ ਛੱਡ ਦਿਓ ਪੈਦਲ ਚੱਲ ਜਾਓ ਦਿੱਲੀ ਕਹਿੰਦੇ ਰੇਲ ਗੱਡੀ ਤੇ ਆ ਜਾਓ ਕਹਿੰਦੇ ਬੱਸਾਂ ਤੇ ਆ ਜਾਓ ਇਹ ਸੋਚਣ ਵਾਲੀ ਗੱਲ ਆ ਰੌਲਾ ਸਹਿ ਦਾਣੀ ਰੌਲਾ ਪੈਦਾ ਵੀ ਜੇ ਅੱਜ ਟ੍ਰੈਕਟਰ ਟਰਾਲੀਆਂ ਛੱਡਤੀਆਂ ਫਿਰ ਕਦੀ ਵੀ ਕਿਸਾਨ ਲਹਿਰ ਟਰੈਕਟਰ ਟਰਾਲੀਆਂ ਦਿੱਲੀ ਲਜਾਣ ਵਾਲੀ ਗੱਲ ਖਤਮ ਕਰਦਾ ਇਹੋ ਚਾਹਦੇ ਕਦੀ ਬਠਿੰਡੇ ਜਿਲ੍ਹੇ ਕਹਿੰਦੇ ਸੀ ਬਠਿੰਡੇ ਚ ਦੀ ਤਰਨਾ ਲੱਗਣ ਦੇਣਾ ਨਹੀਂ ਸੀ ਮੰਨੇ ਵੀ ਲੱਗੂ ਤਾਂ ਥੇ ਲੱਗੂ ਜਿੱਦਾਂ ਮਰਜ਼ੀ ਲੱਗੂ ਗੱਲ ਸਵਾਲ ਇੱਥੇ ਖੜੀ ਅਗਲੀ ਗੱਲ ਇਹ ਵੀ ਸਾਫ਼ ਹੋ ਗਈ ਸਾਡੇ ਵਿਹਾਰ ਵਾਲੇ ਬੰਦੇ ਗੱਡੀਆਂ ਚਾਹੇ ਦਿੱਲੀ ਗ੍ਰਿਫਤਾਰ ਹੋ ਸਾਡੇ ਕਰਨਾਟਕ ਵਾਲੇ ਬੰਦਿਆਂ ਨੂੰ ਰੇਲਾਂ ਚੋਂ ਕੱਢ ਕੇ ਬੀਬੀਆਂ ਦੇ ਸਿਰ ਪਾੜੇ ਇਹਨਾਂ ਨੇ ਇਹ ਕਿਵੇਂ ਦੱਸਦੇ ਉਹ ਕਰੇ ਟਰੈਕਟਰ ਟਾਲੀ ਤਿਆਰ ਐ ਸੀ ਝੂਠ ਬੋਲਦੇ ਔਰ ਹਜੇ ਵੀ ਕਈ ਸਾਡੇ ਸੂਬੇ ਆ ਦੂਰ ਆ ਉਹ ਟਰੈਕਟਰ ਟਾਲੀਆਂ ਤਿਆਰ ਨਹੀਂ ਸਕਦੇ ਕਈ ਆਦੀਵਾਸੀ ਕਈ ਕਈ ਹੋਰ ਸੰਗਠਨ ਗਰੀਬ ਨੇ ਉਹ ਤੁਰ ਕੇ ਹੀ ਆ ਸਕਦੇ ਆ ਤੋ ਦੋਵਾਂ ਫੋਰਮਾਨ ਇਹ ਫੈਸਲਾ ਕੀਤਾ ਪੀ ਪੰਜਾਬ ਹਰਿਆਣਾ ਨੂੰ ਛੱਡ ਕੇ ਜਿਹੜੇ ਉਹ ਦੂਰ ਦਰਾਡੇ ਦੇ ਸੂਬੇ ਆ ਜਿਨ੍ਹਾਂ ਕੋਲੇ ਤਾਕਤ ਨਹੀਂ ਹੈਗੀ ਪੀ ਉਹ ਟਰੈਕਟਰ ਟਾਲੀਆਂ ਤੇ ਆਉਣ ਉਹ 6 ਮਾਰਚ ਨੂੰ ਆਪੋ ਆਪਣੇ ਢੰਗ ਨਾਲ ਚਾਹੇ ਉਹ ਰੇਲਾਂ ਤੇ ਆਉਣ ਚਾਹੇ ਉਹ ਪੈਦਲ ਆਉਣ ਜਿੱਦਾਂ ਮਰਜ਼ੀ ਉਹ ਦਿੱਲੀ ਵਾਲ ਨੂੰ ਕੂਚ ਕਰਨਗੇ ਦੇਖਦੇ ਆ ਮੋਦੀ ਸਰਕਾਰ ਜੰਤਰ ਮੰਤਰ ਤੇ ਫਿਰ ਉਹਨਾਂ ਦਾ ਧਰਨਾ ਲਵਾ ਦੇ ਦੀ ਇੱਕ ਇੱਧਰ ਚਲੀ ਜਾਵੇ ਇੱਕ ਉੱਧਰ ਚਲੀ ਜਾਓ ਨਾਲੇ ਸਾਫ਼ ਹੋ ਜੂ ਵੀ ਟਰੈਕਟਰ ਟਰਾਲੀਆਂ ਤੋਂ ਬਗੈਰ ਵੀ ਜਾਣ ਦਿੰਦੇ ਆ ਕਿ ਨਹੀਂ ਜਾਣਗੇ ਤੋ ਬਾਹਰ ਲੈ ਸਾਡੇ ਦੋਹਾਂ ਫਾਰਮਾਂ ਦੇ ਹੋਰ ਸਟੇਟ ਜਿਹੜੇ ਟਰੈਕਟਰ ਟਰਾਲੀਆਂ ਲਿਆਉਣ ਦੀ ਹਾਲਤ ਵਿੱਚ ਨਹੀਂ ਹੈਗੇ ਉਹ 6 ਮਾਰਚ ਨੂੰ ਆਪੋ ਆਪਣੇ ਢੰਗ ਨਾਲ ਦਿੱਲੀ ਵੱਲ ਨੂੰ ਵਧਣਗੇ ਦੇਸ਼ ਵਿਆਪੀ ਸਾਡਾ ਪ੍ਰੋਗਰਾਮ ਆਪਣੇ ਦੋਹਾਂ ਥਾਵਾਂ ਤੇ ਖਨੌਰੀ ਸ਼ੰਭੂ ਹੋਰਨਾ ਬਾਰਡਰਾਂ ਤੇ ਅੰਦੋਲਨ ਇਸੇ ਤਰ੍ਹਾਂ ਹੀ ਜਾਰੀ ਰਹੀ ਅਗਲੀ ਗੱਲ ਅਸੀਂ ਇਹਦਾ ਘੇਰਾ ਪੂਰੇ ਦੇਸ਼ ਵਿੱਚ ਫੈਲਾਉਣ ਲਈ ਦੋਮਾ ਫੋਰਮਾਂ ਵੱਲੋਂ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਸੱਦਾ ਦਿੰਦੇ ਆਂ ਵੀ ਸਰਕਾਰ ਤੇ ਦਬਾਅ ਪਾਉਣ ਲਈ ਇਹ ਮੰਗਾਂ ਨੂੰ ਮਨਾਉਣ ਲਈ ਪੂਰੇ ਦੇਸ਼ ਭਰ ਦੇ ਵਿੱਚ 10 ਮਾਰਚ ਨੂੰ 10 ਮਾਰਚ ਨੂੰ 12 ਵਜੇ ਤੋਂ ਲੈ ਕੇ 4 ਵਜੇ ਤੱਕ ਸਾਰੇ ਦੇਸ਼ ਦੇ ਅੰਦਰ ਰੇਲ ਪਈਏ ਜਾਮ ਕੀਤੇ ਜਾਣਗੇ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। 12 ਤੋਂ 4 ਵਜੇ ਤੱਕ ਦੇਸ਼ ਪਰ ਦੇ ਵਿੱਚ ਅਰ ਸਰਕਾਰ ਨੂੰ ਦਿਖਾਵਾਂਗੇ ਵੀ ਦੇਸ਼ ਪਰ ਦਾ ਅੰਦੋਲਨ ਕਿਵੇਂ ਆ। ਵੀ ਪੰਜਾਬ ਤੋਂ ਬਾਹਰ ਵੀ ਕੀ ਹੁੰਦਾ। ਤੋਂ ਇਹ ਦੋ ਵੱਡੇ ਫੈਸਲੇ ਸਰਕਾਰ ਨੇ ਕੀਤੇ ਆ ਅਪੀਲ ਸੀ ਮੇਰੇ ਵੱਲੋਂ ਵੀ ਜੜੀਆਂ ਮਤੇ ਵੀਰ ਨੇ ਪੜੇ ਜੜੀਆਂ ਸਾਡੀਆਂ ਅੰਦੋਲਨ ਦੀ ਮੰਗਾ ਪੀ ਐਮ ਐਸ ਪੀ ਲੀਗਲ ਗਰੰਟੀ ਕਰਾਉਣ ਬਣਾਉਣਾ ਵਾ ਇੱਕ ਬ੍ਰੇਦੀ ਧਿਰ ਦਾ ਵੱਡਾ ਲੀਡਰ ਬੋਲ ਰਿਹਾ ਕਹਿੰਦਾ ہماری ਸਰਕਾਰ ਆਈ ਐਮ ਐਸ ਪੀ ਦੇਣਗੇ ਉਹ ਭਾਈ ਅਸੀਂ ਇਹ ਨਹੀਂ ਮੰਗ ਕਰਦੇ ਅਸੀਂ ਕਹਿੰਨੇ ਆ ਐਮ ਐਸ ਪੀ ਲੀਗਲ ਕਰਾਉ ਕਾਨੂੰਨ ਬਨਾਇਆ ਜਾਵੇ ਸਾਡੀ ਮੰਗ ਗਲ ਗੌਰ ਕਰੋ ਫਿਰ ਵਿਰੋਧੀ ਧਿਰ ਵਾਲੇ ਤੇ ਭਈ ਐਂ ਕਹਿੰਦੇ ਹੁੰਦੇ ਸੱਤਾ ਚਾਕੇ ਤਾਂ ਜਿੰਨੀਆਂ ਵੀ ਦੇਸ਼ ਦੇ ਵਿੱਚ ਪਾਰਲੀਮੈਂਟ ਚੋਣਾਂ ਲੜ ਚੁਕੀਆਂ ਸਿਆਸੀ ਪਾਰਟੀਆਂ ਨੇ ਮਹਤਾਸ ਰੱਖਿਓ ਇਹਨਾਂ ਕੋ ਪੇ ਤੁਹਾਡਾ ਕੁਝ ਸਵਾਰ ਦੇਣੀ ਆ ਸੱਤਾ ਤੇਰੇ ਤੇ ਹੈਗੀ ਆ ਕੋਈ ਵੀ ਪਾਰਟੀ ਸੱਤਾ ਚ ਲਾਓ ਉਹਨਾਂ ਨੇ ਵਰਲਡ ਬੈਂਕ ਦੀਆਂ ਮੁਦਰਾ ਕੋਸ਼ ਫੰਡ ਦੀਆਂ ਤੇ ਵਿਸ਼ਵ ਪਾਰ ਸਰਸਤਾ ਦੀਆਂ ਨੀਤੀਆਂ ਲਾਗੂ ਕਰਨੀਆਂ ਹੀ ਕਰਨੀਆਂ ਨੇ ਜੇ ਮੰਗਾ ਪੂਰੀਆ ਕਰਾਉਣੀਆਂ ਵਾ ਜੇ ਕਿਸਾਨ ਤੇ ਖੇਤ ਮਜ਼ਦੂਰ ਦਾ ਕਰਜ਼ਾ ਖਤਮ ਕਰਾਉਣਾ ਵਾ ਜੇ ਸੀ 250 ਦੇ ਹਿਸਾਬ ਨਾਲ ਫਸਲਾਂ ਦੇ ਭਾ ਲੈਣਿਆ ਜੇ ਲਖੀਪੁਰ ਦੇ ਗੁੰਡਿਆਂ ਨੂੰ ਜਨ ਲਾਂਚ ਸਿਡਾਉਣਾ ਵਾ ਜੇ ਬਿਜਲੀ ਬਿੱਲ 2023 ਖਤਮ ਕਰਾਉਣਾ ਵਾ ਜੇ ਪੋਲੂਸ਼ਨ ਐਕਟ ਚੋਂ ਖੇਤੀ ਨੂੰ ਮਾਰ ਕਢਾਉਣਾ ਵਾ ਜੇ ਆਦੀਵਾਸੀਆਂ ਦੀ ਪੰਜਵੀਂ ਸੂਚੀ ਲਾਗੂ ਕਰਾਉਣੀ ਆ ਜਨਰੋਗਾ 200 ਦਿਨ ਚਾਹੀਦੀ ਆ ਦਿਹਾੜੀ 700 ਰੁਪਇਆ ਜੇ ਫਸਲਾਂ ਦਾ ਬੀਮਾ ਯੋਜਨਾ ਬਣਨੀ ਚਾਹੀ ਸਰਕਾਰ ਆਪਣੇ ਪੱਧਰ ਤੇ ਕਰੇ ਔਰ ਜੇ ਕਿਸਾਨ ਤੇ ਖੇਤ ਮਜ਼ਦੂਰ ਜਦੋਂ 60 ਸਾਲਾਂ ਦਾ ਹੋਵੇ ਉਹਨੂੰ 10000 ਰੁਪਇਆ ਪ੍ਰਤੀ ਮਹੀਨਾ ਪੈਨਸ਼ਨ ਮਿਲੇ ਜੇ ਮੰਗਾ ਮਨਾਉਣੀਆਂ ਵੱਡੀ ਇਹਦੋਂ ਵੀ ਪੀ ਡਬਲਯੂਟੀਓ ਤੋਂ ਭਾਰਤ ਬਾਹਰ ਆਵੇ ਇਹ ਬਹੁਤ ਵੱਡੀਆਂ ਮੰਗਾਂ ਜੇ ਇਹਨਾਂ ਨੂੰ ਪੂਰਾ ਕਰਾਉਣਾ ਵਾ ਇਹ ਅੱਜ ਦਾ ਕੱਟ ਇਹ ਦੋਵੇਂ ਫਾਰਮ ਅਪੀਲ ਕਰਦੇ ਆ 13000 12000 ਪੰਜਾਬ ਦਾ ਪਿੰਡ ਆ ਜੇ ਪੰਜਾਬ ਦੀਆਂ ਸਾਰੀਆਂ ਪੰਚਾਇਤਾਂ ਸਾਬਕਾ ਪੰਚਾਇਤਾਂ ਪਿੰਡ ਦਾ ਕੁੱਲ ਪਾਈਚਾਰਾ ਜੇ ਪਾਰਟੀ ਬਾਜੀ ਤੇ ਧੜੇਬੰਦੀ ਤੋਂ ਉੱਪਰ ਉੱਠ ਜੇ ਅਰੇ ਮੰਗਾ ਮਨੌਲੀ ਮਤੇ ਪਾਸ ਕਰਕੇ ਹਰ ਪਿੰਡ ਦੇ ਵਿੱਚੋਂ ਇੱਕ ਇੱਕ ਟਰਾਲੀ ਇਹਨਾਂ ਬਾਰਡਰਾਂ ਤੇ ਆ ਜਾਵੇ ਤੁਹਾਨੂੰ ਯਕੀਨ ਦਿਵਾਉਨੇ ਆ ਵੀ ਇਹ ਲਿਲਕੜੀਆਂ ਲੈਣਗੇ ਅਪੀਲ ਨੂੰ ਪ੍ਰਵਾਨ ਕਰਿਓ ਅੰਦੋਲਨ ਮੰਗਾ ਮੰਨੇ ਜਾਣ ਤੱਕ ਜਾਰੀ ਰਹੂਗਾ ਸ਼ੁਭਕਰਨ ਸਿੰਘ ਸ਼ਹੀਦ ਚਲਾ ਗਿਆ ਅਸੀਂ ਉਹਦੇ ਮਗਰ ਜਾਵਾਂਗੇ ਅੱਜ ਐਸ ਤੱਕ ਵਾਦਾ ਕਰਦੇ ਆਂ ਸ਼ੁਭਕਰਨ ਸਿਆ ਸਤਿਗੁਰ ਕਿਰਪਾ ਕਰੇ ਬਖਸ਼ਿਸ਼ ਕਰੇ ਲੋਕਾਂ ਨਾਲ ਨਿਭ ਜਾਵੇ ਕਦੀ ਐਮਐਲਏ ਦੀ ਸੀਟ ਤੇ ਕਦੀ ਐਮਪੀ ਦੀ ਸੀਟ ਕਦੀ ਕੋਈ ਲਾਲਚ ਸਾਡਾ ਰਾਹ ਨਹੀਂ ਰੋਕੂਗਾ ਅਸੀਂ ਕਿਸਾਨ ਮਜ਼ਦੂਰ ਲਹਿਰ ਦੀ ਲੜਾਈ ਅੰਤਮ ਸਾਹਾਂ ਤੱਕ ਲੜਾਂਗੇ ਜਦੋਂ ਤੱਕ ਸਤਗੁਰ ਨੇ ਇਹ ਬੁੱਤ ਵਿੱਚ ਜਾਨ ਤੇ ਜਾਨ ਬਖਸ਼ੀ ਔਰ ਸਤਗੁਰ ਸੱਚੇ ਪਾਤਸ਼ਾਹ ਗਾੜੀ ਅਰਦਾਸ ਕਰਦੇ ਆ ਉਸ ਵਿਛੜੀ ਹੋਈ ਰਿਉ ਨੂੰ ਆਪਣੇ ਚਰਨਾਂ 'ਚ ਨਵਾਸ ਬਖਸ਼ਿਓ ਕਿਸਾਨ ਮਜ਼ਦੂਰ ਪਰਿਵਾਰ ਨੂੰ ਉਹਨਾਂ ਦੇ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਿਓ ਅਰੇ ਅਸ਼ੀਰਵਾਦ ਦਿਓ ਵੀ ਅਸੀਂ ਇਸ ਅੰਦੋਲਨ ਨੂੰ ਜਿੱਤ ਸਕੀਏ ਇਹੀ ਸ਼ਹੀਦ ਸੁਭਕਰਨ ਸਿੰਘ ਜੀ ਨੂੰ ਸੱਚੀ ਸਦਾਂ ਲਈ ਹੋਊਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬਸ ਦੋ ਨਾਰੇ ਮਰੋਣੇ ਆ ਸ਼ਹੀਦਾਂ ਤੁਹਾਡੀ ਸੋਚ ਤੇ ਜੈ ਜੈਕਾਰੇ ਥੋਕੇ ਸ਼ਹੀਦਾਂ ਤੁਹਾਡੀ ਸੋਚ ਤੇ ਜੈ ਜੈਕਾਰੇ ਥੋਕੇ ਸ਼ਹੀਦਾਂ ਤੁਹਾਡੇ ਕਾਗਜ਼ੂਰੇ ਸ਼ਹੀਦਾਂ ਤੁਹਾਡੇ ਕਾਗਜ਼ੂਰੇ